ਸਾਰੇ ਚਾਹਣ ਵਾਲਿਆਂ ਨੂੰ। ਤੇ ਗੱਲ ਅਸੀਂ ਅੱਜ ਇਹ ਕਰਦੇ ਆਂ ਬਈ ਗੋਰਿਆ, ਸਰਕਾਰਾਂ ਤਾਂ ਬਹੁਤ ਆਈਆਂ ਗਈਆਂ।
ਹਾਂਜੀ, ਹਾਂਜੀ, ਹਾਂਜੀ।
ਠੀਕ ਆ?
ਹਾਂਜੀ।
ਤੇ ਪਰ ਆਹ ਜਿਹੜਾ ਕੰਮ ਹੋ ਰਿਹਾ ਵਾ ਨਾ, ਜਿਵੇਂ ਮੰਨ ਲਾ ਵੀ ਮੁਲਾਜ਼ਮ ਵੀ ਥੋੜ੍ਹੇ ਜਿਹੇ ਖਿੱਚੇ ਹੋਏ ਆ ਸਾਰੇ, ਤੇ ਜਿਹੜੀ ਝਾੜੂ ਦੀ ਸਰਕਾਰ ਆਈ ਆ, ਠੀਕ ਆ ਨਾ, ਬਹੁਤ ਸਰਕਾਰਾਂ ਆਈਆਂ ਗਈਆਂ, ਇਹ ਜੱਸੋਵਾਲ ਡਰੇਨ ਦੀ ਕਿਸੇ ਨੇ ਸਾਰ ਨਹੀਂ ਲਈ। ਇਹ ਸੈਫਨ ਆ ਜਿੱਥੇ ਆਪਾਂ ਅੱਜ ਖੜ੍ਹੇ ਆ, ਇਹ ਉੱਤੋਂ ਦੀ ਲੰਘਦਾ ਸੂਆ, ਥੱਲੇ ਦੀ ਲੰਘਦੀ ਆ ਸੇਮ। ਤੇ ਇਹ ਹੈਗਾ ਸੈਫਨ। ਤੇ ਇਹ ਬਲੀਪੁਰ ਵਾਲਾ ਆਪਣਾ ਜਿਹੜਾ ਬਾਸੀਆਂ ਬੇਟ ਤੋਂ ਸੂਆ ਨਿਕਲਦਾ, ਅੱਗੇ ਦਾਏ ਨੂੰ ਜਾਂਦਾ, ਇਹ ਉਹ ਸੂਆ ਵਾ, ਰਜਵਾਹਾ ਜਿਹਨੂੰ ਕਹਿੰਦੇ ਆ। ਤੇ ਆਹ ਡਰੇਨ ਦਾ ਤੁਸੀਂ ਦੇਖੋ ਵੀ ਕਿੰਨੀ ਵਧੀਆ ਸਫਾਈ ਹੋ ਰਹੀ ਆ ਡਰੇਨ ਦੀ। ਦੇਖੋ, ਇਹ ਪਿੱਛੋਂ ਕਰਦੇ ਆਉਂਦੇ ਆ, ਜੱਸੋਵਾਲ ਡਰੇਨ ਵੱਜਦੀ ਆ ਇਹ। ਪਿੱਛੇ ਵੀ ਦੋ ਮਸ਼ੀਨਾਂ ਚੱਲਦੀਆਂ ਤੇ ਇੱਥੇ ਵੀ ਦੋ ਮਸ਼ੀਨਾਂ ਲੱਗੀਆਂ ਹੋਈਆਂ। ਤੁਸੀਂ ਦੇਖੋ ਕਿੰਨੀ ਵਧੀਆ ਡਰੇਨ ਬਣਦੀ ਜਾਂਦੀ ਹੈਂ?
ਹੈ। ਵਧੀਆ।
ਕਿੰਨੀ ਸਫਾਈ ਹੋ ਰਹੀ ਆ।
ਵਧੀਆ, ਵਧੀਆ।
ਕਿਉਂ ਗੋਰੇ, ਵੀ ਤੇਰੇ ਵੀ ਪਸ਼ੂ ਬਹਿੰਦੇ ਆ, ਵੀ ਤੂੰ ਦੱਸ ਵੀ ਕੀ ਮਾੜੀ ਹੋ ਰਹੀ ਕਿ ਚੰਗੀ ਹੋ ਰਹੀ ਚੀਜ਼?
ਨਹੀਂ, ਵਧੀਆ ਸਫਾਈ। ਵਧੀਆ, ਵਧੀਆ, ਵਧੀਆ।
ਜਿਹੜੀ ਵਧੀਆ ਚੀਜ਼ ਉਹਨੂੰ ਵਧੀਆ ਹੀ ਕਹਾਂਗੇ ਨਾ।
ਹਾਂਜੀ, ਹਾਂਜੀ।
ਤੁਸੀਂ ਦੱਸੋ ਬਾਈ ਕਿ ਕਿਵੇਂ ਆ?
ਕਹਿ ਰਹੇ ਆ, ਸਾਰੀਆਂ ਸਰਕਾਰਾਂ ਆਈਆਂ, ਕਿਸੇ ਨੇ ਕਰਾਈ ਨਹੀਂ ਅੱਜ ਤੱਕ।
ਹਾਂ, ਕਿਸੇ ਨੇ।
ਇਹ ਸਾਡੀ ਬਾਦਲ ਸਰਕਾਰ ਨੇ ਵੀ ਪਹਿਲਾਂ ਜ਼ੋਰ ਲਾਇਆ। ਹਾਂ। ਹੁਣ ਸਾਡੇ ਝਾੜੂ ਸਰਕਾਰ ਆਈ ਆ। ਹਾਂ। ਪੂਰੀ ਸਫਾਈ ਕਰਕੇ ਜਾ ਰਹੀ ਆ। ਹਾਂ। ਜਿਵੇਂ ਝਾੜੂ ਵੱਜ ਕੇ ਵਿਹੜੇ 'ਚ ਸਾਫ਼ ਕਰਦਾ, ਉਵੇਂ ਸੇਮ ਵੀ ਹੋ ਰਹੀ ਆ।
ਸੇਮ ਵੀ ਕਰਤੀ।
ਸੇਮ ਵੀ ਹੋ ਰਹੀ ਆ।
ਜਮਾਂ ਸਫਾਈ। ਬਾਕੀ ਕੰਮ ਮਿਲਦਾ ਕਈਆਂ ਬੰਦਿਆਂ ਨੂੰ। ਇੱਧਰ ਦੇਖ, ਆਹ ਹਾਲ ਸੀ, ਯਾਨੀ ਆਹ ਹਾਲ ਸੀ ਪਹਿਲਾਂ ਇਹ ਡਰੇਨ ਦਾ।
ਥੱਲੇ ਇਹਦੇ ਇੱਟਾਂ ਲੱਗੀਆਂ ਉਹਦੇ।
ਹਾਂ, ਇੱਟਾਂ ਲੱਗੀਆਂ ਹੋਈਆਂ। ਇਹ ਸੈਫਨ ਬਣਿਆ ਕਰਕੇ ਇੱਟਾਂ ਲੱਗੀਆਂ। ਜਾਣੀ ਆਹ ਹਾਲ ਸੀ, ਦੇਖ ਲਓ ਤੁਸੀਂ, ਉੱਥੋਂ 100 ਮੀਟਰ ਤੋਂ ਅੱਗੇ ਨਹੀਂ ਦਿਸਦਾ। ਇੰਨਾ ਹਿਸਾਬ ਕਿਤਾਬ ਖਰਾਬ ਹੋਇਆ ਪਿਆ ਕੰਮ, ਇੰਨਾ ਸਿਸਟਮ ਖਰਾਬ ਹੋਇਆ ਪਿਆ ਸੀ। ਤੇ ਇੱਧਰ ਦਿਖਾ ਦੇ ਹੁਣ, ਆਹ 100 ਮੀਟਰ ਕੀ, ਦੇਖ ਲਾ, ਦੇਖ ਕਿੱਥੋਂ ਤੱਕ ਨਿਗਾਹ ਜਾਂਦੀ ਆ, ਸਫਾਈ ਹੋ ਰਹੀ ਆ, ਬਹੁਤ ਵਧੀਆ ਕੰਮ ਹੋ ਰਿਹਾ ਵਾ।
ਇੱਕ ਨੰਬਰ।
ਤੇ ਬਾਕੀ ਮੁਲਾਜ਼ਮ ਵੀਰਾਂ ਦਾ ਵੀ ਪੂਰੀ ਗੌਰ ਆ, ਇੱਥੇ ਬਹਿ ਕੇ ਕੰਮ ਕਰਾਉਂਦੇ ਆ ਜਿਹੜੇ ਬੰਦੇ, ਜਾਣੀ ਇੱਥੇ ਡਿਊਟੀ ਆ, ਠੀਕ ਆ ਨਾ? ਤੇ ਬਾਕੀ ਹੋਰ ਗੋਰੇ ਕੁਛ ਕਹਿਣਾ ਵੀ ਆਪਦੇ? ਇਹ ਬੰਦੇ ਦੇ ਜਾਣੀ ਇੱਥੇ, ਇਹ ਬੰਦਾ ਇੱਥੇ ਰਹਿੰਦਾ ਵਾ, ਇਹਨੂੰ ਵੀ ਜਾਣੀ ਸੱਪਾਂ ਸੁੱਪਾਂ ਤੋਂ ਬਹੁਤ ਸੀਗਾ। ਇਹਦੇ ਪਸ਼ੂ ਡੰਗਰ ਇੱਥੇ ਪਾਣੀ ਪੀਂਦੇ ਸੀ, ਬਹਿੰਦੇ ਸੀ। ਤੇ ਹੁਣ ਇਹਦੇ ਨਾਲ ਇਹਨਾਂ ਨੂੰ ਵੀ ਫਰਕ ਪਊਗਾ, ਇਹਨਾਂ ਬੰਦਿਆਂ ਨੂੰ। ਇਹਨਾਂ ਦਾ ਧੰਨਵਾਦ ਕਰਦੇ ਆਂ ਅਸੀਂ, ਜਿਹੜਾ ਸਾਡੀ ਡਰੇਨ ਹੈ ਜੱਸੋਵਾਲ, ਜਿਹੜੀ ਇਹਨਾਂ ਨੇ ਸਫਾਈ ਕੀਤੀ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਲਓ ਬਾਈ, ਠੀਕ ਹੈ ਨਾ?
ਠੀਕ ਆ ਜੀ।
ਧੰਨਵਾਦ ਸਰਕਾਰ ਦਾ, ਧੰਨਵਾਦ ਇਹਨਾਂ ਮੁਲਾਜ਼ਮਾਂ ਦਾ ਜਿਹੜੇ ਸਫਾਈ ਕਰਦੇ ਆ। ਆਹ ਦੇਖ ਸਕਦੇ ਆ, ਇਹ ਵਿਚਾਰੇ ਜੱਸੋਵਾਲ ਡਰੇਨ ਤੋਂ ਲੱਗੇ ਹੋਏ ਆ ਬਹੁਤ ਟਾਈਮ।
ਠੀਕ ਆ ਜੀ, ਧੰਨਵਾਦ।
ਧੰਨਵਾਦ, ਹੋ ਰਹੀ ਹੈ।
ਲਿਆ, ਮੈਂ ਕਰ ਦੂੰਗਾ ਉਧਰ ਤੋਂ। ਤਾਂ ਚਾੜ੍ਹਨ ਲੱਗਾ ਬਾਈ। ਤੇਲ ਤਾਂ ਚਾੜ੍ਹ ਕੇ ਪਾਉਣਗੇ। ਤੇ ਸਾਰਿਆਂ ਦਾ ਜੀ ਧੰਨਵਾਦ, ਮਸ਼ੀਨਾਂ ਵਾਲਿਆਂ ਦਾ, ਮੁਲਾਜ਼ਮਾਂ ਦਾ, ਸਰਕਾਰਾਂ ਦਾ। ਤੇ ਧੰਨਵਾਦ ਸਾਡਾ ਕੈਮਰਾਮੈਨ ਦਾ, ਇਕਬਾਲ ਸਿੰਘ ਉਰਫ ਗੁਗਨੀ। ਇਹ ਸਾਡੇ ਕੈਮਰਾਮੈਨ ਆ ਪਿੰਡ ਸਦਰਪੁਰੇ ਤੋਂ। ਠੀਕ ਆ ਜੀ, ਧੰਨਵਾਦ।